ਕਿ police ਲਈ ਮਾੜੇ ਅਨਸਰਾਂ ਖਿਲਾਫ ਹਰ ਮੈਦਾਨ ਰਹਿੰਦੀ ਹੈ ਜੰਗ ਦੋਸਤੋ, ਪਰ ਇਨਸਾਫ ਦੇ ਮਾਰਗ ਤੇ ਮਿਹਨਤ ਹਮੇਸ਼ਾ ਲਿਆਂਦੀ ਹੈ ਰੰਗ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਬੀਤੇ ਦਿਨੀ ਸ਼ਹਿਰ ਵਿੱਚ ਇੱਕ ਘਟਨਾ ਤੋਂ, ਇੱਕ ਵਾਰਦਾਤ ਤੋਂ ਬਾਅਦ ਸਨਸਨੀ ਫੈਲ ਜਾਂਦੀ ਹੈ। ਲੋਕ ਹੈਰਾਨ ਹੋ ਜਾਂਦੇ ਆ, ਪਰੇਸ਼ਾਨ ਹੋ ਜਾਂਦੇ ਆ, ਕਿਉਂਕਿ ਮਰੀਜ਼ ਬਣ ਕੇ ਆਪਣਾ ਇਲਾਜ ਕਰਵਾਉਣ ਆਏ ਦੋ ਵਿਅਕਤੀ ਡਾਕਟਰ ਦੇ ਉੱਤੇ ਹੀ ਬੰਦੂਕ ਤਾਣ ਦਿੰਦੇ ਆ ਔਰ ਚਾਕੂ ਜਿਹੜਾ ਉਹਨਾਂ ਦੇ ਗਰਦਨ ਤੇ ਰੱਖ ਕੇ ਲੁੱਟ ਨੂੰ ਅੰਜਾਮ ਦੇ ਕੇ ਜਾਂਦੇ। ਮੈਂ ਤੁਹਾਨੂੰ ਇੱਕ ਵਾਰ ਫਿਰ ਤੋਂ ਯਾਦ ਕਰਾ ਦਿੰਦਾ ਕਿ ਬੀਤੇ ਦਿਨੀ ਸ਼ਿਵਾਲਿਕ ਸਕੂਲ ਦੇ ਬਿਲਕੁਲ ਸਾਹਮਣੇ ਇੱਕ ਗਲੀ ਹੈ ਔਰ ਉੱਥੇ ਡਾਕਟਰ ਲਕੇਸ਼ ਜੈਨ, ਜੋ ਕਿ ਸਾਈਕੈਟਰਿਸਟ ਨੇ, ਉਹਨਾਂ ਕੋਲ ਦੋ ਮਰੀਜ਼ ਇਲਾਜ ਕਰਾਉਣ ਆਉਂਦੇ ਆ। ਦੱਸਿਆ ਜਾਂਦਾ ਕਿ 10ਵੇਂ ਮਹੀਨੇ ਵੀ ਉਹ ਦਵਾਈ ਲੈ ਕੇ ਗਏ ਸੀਗੇ ਤੇ ਹੁਣ ਡਾਕਟਰ ਸਾਹਿਬ ਤੋਂ ਇੱਕ ਵਾਰ ਫਿਰ ਤੋਂ ਦਵਾਈ ਲੈਣ ਆਉਂਦੇ ਆ। ਜਦੋਂ ਡਾਕਟਰ ਸਾਹਿਬ ਦਵਾਈ ਲਿਆ ਕੇ ਰੱਖ ਦਿੰਦੇ ਆ ਜਾਂਚ ਤੋਂ ਬਾਅਦ, ਤਾਂ ਦੋਨਾਂ ਜਾਣਿਆਂ ਚੋਂ ਇੱਕ ਪਿਸਤੌਲ ਤਾਣ ਲੈਂਦਾ ਹੈ ਤੇ ਦੂਜਾ ਚਾਕੂ ਰੱਖ ਦਿੰਦਾ ਉਹਨਾਂ ਦੀ ਗਰਦਨ ਤੇ, ਤੇ ਉਹਨਾਂ ਕੋਲੋਂ ਨਗਦੀ, ਉਹਨਾਂ ਕੋਲੋਂ ਫੋਨ, ਉਹਨਾਂ ਕੋਲੋਂ ਦਵਾਈ ਲੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਆ। ਗੱਲ ਅੱਗ ਵਾਂਗ ਸ਼ਹਿਰ ਵਿੱਚ ਫੈਲਦੀ ਆ। ਮੌਕੇ ਤੇ police ਵੀ ਪਹੁੰਚਦੀ ਆ, ਡੀਐਸਪੀ ਰਾਜਕੁਮਾਰ ਪਹੁੰਚਦੇ ਆ, ਐਸਐਚਓ ਅਭਿਸ਼ੇਕ ਸ਼ਰਮਾ ਪਹੁੰਚਦੇ ਆ, ਸੀਆਈਏ ਇੰਚਾਰਜ ਅਵਤਾਰ ਸਿੰਘ ਪਹੁੰਚਦੇ ਆ ਅਤੇ ਤਫਤੀਸ਼ ਸ਼ੁਰੂ ਹੋ ਜਾਂਦੀ ਹੈ। ਵੱਖ-ਵੱਖ ਐਂਗਲਾਂ ਤੋਂ ਇਸ ਨੂੰ ਦੇਖਿਆ ਜਾਂਦਾ, ਜਾਂਚਿਆ ਪਰਖਿਆ ਜਾਂਦਾ। ਪਰ ਉਸ ਸਮੇਂ ਡਾਕਟਰ ਸਾਹਿਬ ਇਹੀ ਦੱਸਦੇ ਆ ਕਿ ਮਰੀਜ਼ ਦਾ ਨਾਮ ਹੀਰਾ ਹੈ। ਹੀਰਾ ਤਾਂ ਨਕਲੀ ਹੀਰਾ ਨਿਕਲਿਆ, ਪਰ ਇਹ ਕੀ ਅਸਲੀ ਨਾਮ ਸੀ ਕਿ ਝੂਠਾ ਨਾਮ ਸੀ, ਇਹ ਵੀ ਨਹੀਂ ਸੀ ਪਤਾ। ਜਿਹੜਾ ਨੰਬਰ ਉਸਨੇ ਆਪਣਾ ਮੋਬਾਈਲ ਨੰਬਰ ਪਰਚੀ ਤੇ ਲਿਖਵਾਇਆ ਸੀ, ਉਹ ਲੱਗ ਨਹੀਂ ਸੀ ਰਿਹਾ। ਤਾਂ police ਕੋਲ ਸਿਰਫ ਹਿੰਟ ਦੇ ਨਾਮ ਤੇ ਇੱਕੋ ਚੀਜ਼ ਮੌਜੂਦ ਸੀ ਕਿ ਵਿਅਕਤੀ ਦਾ ਨਾਮ ਹੈ ਹੀਰਾ। ਬਾਕੀ ਉਹਨਾਂ ਨੂੰ ਕੁਝ ਨਹੀਂ ਸੀ ਪਤਾ ਕਿ ਇਹ ਹੀਰਾ ਕਿਹੜੇ ਪਿੰਡ ਦਾ ਹੈ, ਕੀ ਇਸ ਦਾ ਪੱਕਾ ਨਾਮ ਹੈ ਔਰ ਕਿੱਥੇ ਭੱਜਿਆ, ਕਿੱਥੋਂ ਆਇਆ, ਕੁਝ ਵੀ ਨਹੀਂ ਪਤਾ ਸੀ। ਤਾਂ police ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਹੋਣਾ ਦੇ ਜਦੋਂ ਧਿਆਨ 'ਚ ਇਹ ਮਸਲਾ ਆਉਂਦਾ, ਉਸ ਤੋਂ ਬਾਅਦ ਟੀਮਾਂ ਦਾ ਗਠਨ ਕੀਤਾ ਜਾਂਦਾ ਹੈ। DSP Rajkumar, SHO Abhishek Sharma, CIA incharge Avtar Singh, ਇਹਨਾਂ ਟੀਮਾਂ ਦਾ ਗਠਨ ਕੀਤਾ ਜਾਂਦਾ। police ਹਰ ਪਹਿਲੂ ਤੋਂ ਤਹਿਕੀਕਾਤ ਸ਼ੁਰੂ ਕਰਦੀ ਹੈ ਔਰ police ਆਪਣੀ ਕਾਬਲੀਅਤ ਅਤੇ ਦਲੇਰੀ ਦੇ ਬਲਬੂਤੇ ਤੇ ਦੋ ਜਿਹੜੇ ਵਿਅਕਤੀ ਜਿਨ੍ਹਾਂ ਨੇ ਲੁੱਟ ਖੋਹ ਨੂੰ ਅੰਜਾਮ ਦਿੱਤਾ ਸੀ, ਉਹਨਾਂ ਚੋਂ ਇੱਕ ਵਿਅਕਤੀ ਨੂੰ ਕਾਬੂ ਕਰਨ ਵਿੱਚ ਕਾਮਯਾਬ ਹੁੰਦੀ ਹੈ। police ਦੇ ਯਤਨ ਜਿਹੜੇ ਆ ਉਹ ਕਾਮਯਾਬ ਹੁੰਦੇ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਮਾਂ ਦਾ ਹੀਰਾ ਆ, ਇਹ ਧੈਂਗੜਪੁਰ ਦਾ ਔਰ ਇਸ ਨੂੰ ਜਿਹੜਾ police ਨੇ ਹੁਣ ਗ੍ਰਿਫਤਾਰ ਕਰ ਲਿਆ ਤੇ ਇਸ ਦੇ ਕੋਲ ਜਿਹੜੀ ਪਿਸਟਲ ਸੀ, ਜਿਹੜੀ ਇਹਨੇ ਡਾਕਟਰ ਤੇ ਤਾਨੀ ਸੀਗੀ, ਉਹ Air Pistol ਸੀ, ਉਹ ਬਰਾਮਦ ਕਰ ਲਈ ਗਈ ਹੈ। ਨਗਦੀ ਅਤੇ ਦਵਾਈਆਂ ਵੀ ਬਰਾਮਦ ਕਰ ਲਈਆਂ ਗਈਆਂ ਹਨ। ਪਰ ਇਸ ਦਾ ਜਿਹੜਾ ਸਾਥੀ, ਦੂਜਾ ਸਾਥੀ ਹੈ, ਉਹ ਹੱਲੇ ਵੀ ਭਗੌੜਾ ਹੈ ਤੇ police ਉਸ ਨੂੰ ਫੜਨ ਦੇ ਯਤਨ ਕਰ ਰਹੀ ਹੈ। police ਛਾਪੇਮਾਰੀ ਕਰ ਰਹੀ ਹੈ। ਦੱਸਿਆ ਜਾ ਰਿਹਾ ਕਿ ਉਹ ਇਸ ਦਾ ਜਿਹੜਾ ਸਾਥੀ ਹੈ ਲੁਧਿਆਣੇ ਏਰੀਏ ਦਾ ਹੈ। ਪਰ police ਨੇ ਜਦੋਂ ਇਸ ਨੂੰ ਧੈਂਗੜਪੁਰ ਵਾਲੇ ਹੀਰੇ ਤੱਕ ਪਹੁੰਚਣਾ ਸੀ, police ਨੂੰ ਬਿਲਕੁਲ ਕੁਝ ਨਹੀਂ ਸੀ ਪਤਾ, ਬਿਲਕੁਲ ਸਭ ਕੁਝ ਬਲੈਂਕ ਸੀ ਕਿ ਕੌਣ ਹੋਵੇਗਾ, ਕੀ ਤਸਵੀਰ ਹੈ, ਕਿਹੜੇ ਪਿੰਡ ਦਾ ਹੈ, ਕੌਣ ਹੋਰ ਸਾਥੀ ਨੇ। ਤਾਂ police ਨੇ ਦਿਨ ਰਾਤ ਇੱਕ ਕੀਤਾ ਤੇ ਇਸ ਨੂੰ ਜਿਹੜਾ ਆਇਡੈਂਟੀਫਾਈ ਕਰਕੇ ਗ੍ਰਿਫਤਾਰ ਕਰ ਲਿਆ। ਪਰ ਹੁਣ ਜਿਹੜੇ ਤੱਥ ਹੋਰ ਸਾਹਮਣੇ ਆ ਰਹੇ ਆ, ਉਹ ਬਹੁਤ ਹੈਰਾਨ ਕਰਨ ਵਾਲੇ, ਕਿਉਂਕਿ ਜਿਹੜਾ ਹੀਰਾ ਆ, ਇਹ ਜਿਹੜਾ ਮਾਂ ਦਾ ਹੀਰਾ ਆ, ਇਹ ਨਕਲੀ ਹੀਰਾ ਆ। ਉਹ ਕਿਹਾ ਨਹੀਂ ਜਿਵੇਂ ਜਾਂਦਾ ਕਿ ਕਾਂ ਨੂੰ ਜਿੰਨਾ ਮਰਜ਼ੀ ਧੋ ਲਓ, ਉਹ ਚਿੱਟਾ ਨਹੀਂ ਹੁੰਦਾ। ਦੱਸਿਆ ਜਾ ਰਿਹਾ ਕਿ ਇਸ ਤੇ ਪਹਿਲਾਂ 3 ਮੁਕੱਦਮੇ ਦਰਜ ਹਨ ਤੇ ਇਸ ਨੇ ਆਪਣੀ ਮਾਤਾ ਦਾ ਵੀ ਕਤਲ ਕੀਤਾ। ਮਤਲਬ ਕਿ ਨਸ਼ਾ ਕਰਨ ਨਾਲ ਦਿਮਾਗ ਇੰਨਾ ਸੁੰਨ ਹੋ ਜਾਂਦਾ ਕਿ ਬੰਦੇ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਜਿਸ ਨੇ ਉਸ ਨੂੰ ਜਨਮ ਦਿੱਤਾ ਉਸ ਦਾ ਹੀ ਕਤਲ ਕਰ ਦਿੱਤਾ। ਪਰ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ, ਡਾਕਟਰ ਦੇ ਕੋਲ ਲੁੱਟ ਖੋਹ ਕਰਨ ਤੋਂ ਬਾਅਦ ਜਿਸ ਮੋਟਰਸਾਈਕਲ ਤੇ ਇਹ ਤੇ ਇਸ ਦਾ ਸਾਥੀ ਭੱਜੇ ਸਨ, ਉਸ ਦੇ ਪਿੱਛੇ ਲਿਖਿਆ ਸੀ ਲਵ ਬੇਬੇ ਬਾਪੂ। ਮਤਲਬ ਜਿਸ ਨਾਲ ਲਵ ਹੈ ਉਸ ਦਾ ਹੀ ਕਤਲ ਕਰ ਦਿੱਤਾ। ਤਾਂ ਬਹੁਤ ਹੈਰਾਨੀ ਵਾਲੀ ਗੱਲ ਹੈ ਕਿ ਨਸ਼ਾ ਇਨਸਾਨ ਨੂੰ ਇੰਨਾ ਸੁੰਨ ਕਰ ਦਿੰਦਾ ਕਿ ਨਸ਼ਾ ਇਨਸਾਨ ਦੀ ਸੋਚਣ ਸ਼ਕਤੀ ਖਤਮ ਕਰ ਦਿੱਤਾ। ਮਾਂ ਨੇ, ਪਿਤਾ ਨੇ ਨਾਮ ਤਾਂ ਇਹ ਸੋਚ ਕੇ ਰੱਖਿਆ ਹੋਣਾ ਕਿ ਸਾਡਾ ਜਿਹੜਾ ਹੀਰਾ ਆ ਇਹ ਦੇਸ਼ ਦੁਨੀਆ ਨੂੰ ਰੁਸ਼ਨਾਏਗਾ, ਪਰ ਇਸ ਨੇ ਤਾਂ ਇਹ ਸੋਚ ਲਿਆ ਕਿ ਲੋਕਾਂ ਦੀ ਜ਼ਿੰਦਗੀ ਨੂੰ ਜਿਵੇਂ ਅੰਧਕਾਰ 'ਚ ਲਿਆਉਂਗਾ ਸ਼ਾਇਦ ਤਾਂ ਹੀ ਮੇਰੀ ਚਮਕ ਵਧੇਗੀ, ਪਰ ਇਹ ਹੀਰਾ ਤਾਂ ਨਕਲੀ ਆ। ਇਸ ਨੇ ਤਾਂ ਅਸਲੀ ਹੀਰੇ ਦਾ ਨਾਮ ਵੀ ਖਰਾਬ ਕਰ ਦਿੱਤਾ, ਕਿਉਂਕਿ ਹੀਰੇ ਦਾ ਅਸਲੀ ਮਕਸਦ ਤਾਂ ਰੁਸ਼ਨਾਣਾ ਹੁੰਦਾ, ਕਿਸੇ ਨੂੰ ਅੰਧਕਾਰ ਵੱਲ ਲਿਜਾਣਾ ਨਹੀਂ। ਹੁਣ ਇੱਕ ਵਾਰੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜਦੋਂ ਡੀਐਸਪੀ ਰਾਜਕੁਮਾਰ ਹੋਣਾ ਨੇ ਇਸ ਪੂਰੀ ਘਟਨਾ ਦੇ ਉੱਤੇ ਜਾਣਕਾਰੀ ਦਿੱਤੀ।
ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਖਿਲਾਫ ਛੇੜੀ ਮੁਹਿੰਮ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਇੰਚਾਰਜ ਸੀਆਈਏ ਇੰਸਪੈਕਟਰ ਅਵਤਾਰ ਸਿੰਘ ਔਰ ਮੁੱਖ ਅਫਸਰ ਥਾਣਾ ਸਿਟੀ nawanshahr ਅਭਿਸ਼ੇਕ ਸ਼ਰਮਾ ਦੀ ਅਗਵਾਈ ਵਾਲੀ ਟੀਮ ਨੇ ਪਿਛਲੇ ਦਿਨੀ ਡਾਕਟਰ ਲੋਕੇਸ਼ ਜੈਨ ਜਿਹੜੇ ਹੈਗੇ ਆ, ਉਹਨਾਂ ਦੀ ਕਲੀਨਿਕ ਤੇ ਦੋ ਨੌਜਵਾਨ ਆਏ ਸੀ। ਦਵਾਈ ਲੈਣ ਦੇ ਬਹਾਨੇ ਉਹਨਾਂ ਨੇ ਜਿਹੜਾ ਹੈਗਾ ਉੱਥੇ ਲੁੱਟ-ਖੋਹ ਕੀਤੀ ਸੀਗੀ ਔਰ ਉਹਨਾਂ ਦੇ ਕੋਲ ਪਿਸਤੌਲ ਔਰ ਇੱਕ ਚਾਕੂ ਦਿਖਾਇਆ ਗਿਆ ਸੀ। ਸੋ ਇਹਨਾਂ ਦੇ ਜਿਹੜਾ ਦੋਸ਼ੀ ਨਾਮਜ਼ਦ ਹੋਇਆ ਸੀ ਹੀਰਾ ਸਿੰਘ ਸਨ of Resham Singh Dhingarpur, ਇਹਨੂੰ ਜਿਹੜਾ ਹੈ ਇਸ ਟੀਮ ਨੇ ਗ੍ਰਿਫਤਾਰ ਕਰ ਲਿਆ। ਇਹਦੇ ਕੋਲੋਂ ਅਸੀਂ ਵਾਰਦਾਤ 'ਚ ਵਰਤਿਆ ਹੋਇਆ Air Pistol, ਦਵਾਈਆਂ ਔਰ ਨਕਦੀ ਜਿਹੜੀ ਹੈਗੀ ਆ ਉਹ ਬਰਾਮਦ ਕਰ ਲਈ ਹੈ ਔਰ ਇਹਦੀ ਪੁੱਛਗਿੱਛ ਤੋਂ ਦੂਜਾ ਦੋਸ਼ੀ ਅਸੀਂ ਨਾਮਜ਼ਦ ਕਰ ਲਿਆ ਇਸ ਮੁਕੱਦਮੇ 'ਚ, ਜਿਹਨੂੰ ਗ੍ਰਿਫਤਾਰ ਕਰਨ ਲਈ ਯਤਨ ਕੀਤੇ ਜਾ ਰਹੇ।